ਲਈ ਬਹੁਤ ਵੱਡਾ ਬਲੈਕੀਆ ਸੀ, ਆਲੇ ਦਾਲੇ ਦੇ 25-30 ਪਿੰਡਾਂ 'ਚ ਫੀਮ ਵੇਚਦਾ ਸੀ। ਹੁਣ ਤਾਂ ਉਹ ਚਿੱਟਾ ਵੀ ਵੇਚਣ ਲੱਗ ਗਿਆ, ਹੋਰ ਬਹੁਤ ਸਾਰੇ ਨਸ਼ੇ ਵੇਚਣ ਲੱਗ ਗਿਆ। ਹੁਣ ਜਦੋਂ ਵੀ ਮੈਨੂੰ ਤੋੜ ਲੱਗਦੀ, ਮੇਰਾ ਸਰੀਰ ਟੁੱਟਦਾ, ਤਾਂ ਮੈਂ ਸਿੱਧਾ ਕਰਨੈਲ ਵੈਲੀ ਕੋਲੇ ਜਾਂਦਾ। ਓ ਬਾਈ ਓਏ, ਓ ਬਾਈ ਕਰਨੈਲ, ਓ ਬਾਈ ਫੀਮ ਭੁੱਕੀ ਟੁੱਟੇ ਜਿਹੜਾ ਕੁਛ ਹੈਗਾ ਦੇ ਦੇ ਬਾਈ। ਓ ਬਾਈ ਮੈਂ ਮਰ ਜੂ ਓਏ।
ਮਰ ਜਾ, ਆਪਾਂ ਹੋਰ ਲੱਭ ਲਾਂਗੇ। ਅੱਜ 3500 ਤੁਰੇ ਫਿਰਦੇ ਆ ਤੇਰੇ ਵਰਗੇ। ਉਹ ਇੰਨਾ ਕੁ ਦਾ ਸਵਾਦ ਦਿਖਾਉਣ ਆਉਂਦਾ ਯਾਰ, ਇੱਕ ਵਾਰੀ, ਦੋ ਵਾਰੀ, ਤਿੰਨ ਵਾਰੀ। ਉਹ ਮੁੜ ਕੇ ਨਾਲੇ ਤਾਂ ਪੂੰਛ ਲਾਉਂਦੇ ਪਿੱਛੇ ਆਉਂਦੇ ਆ, ਨਾਲੇ ਕਹਿੰਦੇ ਆ ਬਾਈ ਜੀ ਸਰੀਰ ਟੁੱਟਦਾ ਪੈਸੇ ਦੇ ਦਿਓ, ਤੇ ਲੈ ਕੇ ਆਉਂਦੇ ਆ ਅਗਲੇ, ਚਾਹੇ ਡਾਕਾ ਮਾਰ ਕੇ ਤੇ ਚਾਹੇ ਕਿਸੇ ਨੂੰ ਲੁੱਟ ਕੇ ਲੈ ਕੇ ਆਉਣ। ਮੈਂ ਕਿਹਾ ਤੇਰੇ ਵਾਂਗੂ ਨੀ ਮੂੰਹ ਚੱਕ ਕੇ ਆ ਜਾਂਦੇ, ਤੂੰ ਮਰੇ ਜਾ ਤਾਂ ਚੰਗਾ, ਜਾ ਛੇਤੀ ਜਾ।
ਬਾਈ ਓਏ, ਬਾਈ ਦੇਖ ਲੈ ਯਾਰ, ਤੂੰ ਸਾਨੂੰ ਸਕੂਲ 'ਚ ਪੜ੍ਹਦਿਆਂ ਨੂੰ ਚੈਨੀ ਖੈਨੀ ਖਵਾਈ ਗਿਆ, ਸਟਿੰਗਾ ਪਿਆਈ ਗਿਆ, ਉਹ ਕੂਲ ਲਿਪ ਲਵਾਉਂਦਾ ਲਵਾਉਂਦਾ, ਵੇਵਜ਼ ਪਿਆਉਂਦਾ ਪਿਆਉਂਦਾ ਬਾਈ ਚਿੱਟੇ ਤੇ ਲੈ ਆਇਆ ਯਾਰ ਤੂੰ ਸਾਨੂੰ। ਬਾਈ ਬਾਈ ਦੇਖ ਲੈ ਯਾਰ, ਮੈਂ ਤਾਂ ਆਪਦੀ ਮਾਂ ਦੀਆਂ ਵਾਲੀਆਂ ਵੀ ਲਿਆ ਕੇ ਤੈਨੂੰ ਦੇਤੀਆਂ ਹੈ, ਆਪਦੇ ਪਿਓ ਦਾ ਕੜਾ ਵੀ ਲਿਆ ਕੇ ਦੇਤਾ। ਬਾਈ ਮੈਂ ਤਾਂ ਆਪਦੇ ਘਰ ਦੇ ਢੋਲ 'ਚ ਦਾਣੇ ਨਹੀਂ ਛੱਡੇ ਯਾਰ, ਹੈ ਕੀ ਕੌਲੀ, ਕੀ ਬਾਟੀ, ਕੀ ਸਿਲੰਡਰ, ਸਭ ਕੁਝ ਤਾਂ ਲਿਆ ਕੇ ਦੇਤਾ ਬਾਈ, ਦੇ ਦੇ ਕੁਛ ਯਾਰ।
ਤੇ ਮੇਰੇ ਲਈ ਕਿੱਥੇ ਹੈ? ਟੀਕੇ ਵੀ ਤਾਂ ਤੂੰ ਹੀ ਲਾਇਆ, ਗੱਲਾਂ ਮਾਰਦਾ ਹੈ ਤੇ ਨਾਲੇ ਮੈਂ ਤਰਲੇ ਮਿੰਨਤਾਂ ਨਾ ਕਰ ਕਰ ਆਪੇ ਤਾਂ ਤੂੰ ਕਹਿਣਾ ਕਿ ਪੈਸਾ ਹੱਥ ਦੀ ਮੈਲ ਅੱਜ ਹੈਗਾ, ਕੱਲ ਦਾ ਪਤਾ ਨਹੀਂ। ਤੇ ਰਹੀ ਗੱਲ ਫੀਮ ਭੁੱਕੀ ਤੇ ਚਿੱਟੇ ਦੀ, ਜੇ ਹੌਲੀ ਬੋਲੇ ਨਾ ਦੇ ਦੂੰ ਤੈਨੂੰ। ਹੈ ਬੰਦਿਆਂ ਵਾਂਗੂ ਬੋਲਣਾ ਸਿੱਖ। ਇੱਕ ਤੂੰ ਸਮਾਨ ਮੰਗਦਾ ਤੇ ਉੱਪਰੋਂ ਰੋਅਬ ਪਾਉਣਾ ਮੇਰੇ ਤੇ। ਹੈ ਅੱਜ ਦੇਤਾ, ਕੱਲ ਨੂੰ ਇਦਾਂ ਬੋਲੇ ਨਾ ਸਮਾਨ ਨਹੀਂ ਮਿਲਦਾ। ਆ ਲੈ ਕੇ ਵੀ ਚੋਟੀ ਦਾ ਆਇਆ ਆ ਫੜ, ਚਿੱਟਾ ਪਾਊਡਰ ਕਹਿੰਦੇ ਇਹਨੂੰ, ਚਿੱਟਾ ਪਾਊਡਰ ਲਾਲਾ ਜੋ ਲਾ ਕੇ ਦਿਨੇ ਇੰਦਰ ਦੀਆਂ ਪਰੀਆਂ ਡਾਂਸ ਕਰਦੀਆਂ ਨਜ਼ਰ ਨਾ ਆਉਣ। ਉਹ ਮੈਨੂੰ ਕਰਨੈਲ ਕਿਹਨੇ ਕਹਿਣਾ?
ਧੰਨਵਾਦ ਬਾਈ ਓਏ। ਓ ਬਾਈ ਓਏ, ਯਾਰ ਇੰਦਰ ਦੀਆਂ ਪਰੀਆਂ ਦਾ ਤਾਂ ਪਤਾ ਨਹੀਂ, ਪਰ ਆਹ ਲਾ ਕੇ ਨਾ ਮੈਂ ਤਾਂ ਉੱਡੀ ਜਾਨਾ, ਉੱਡੀ ਜਾਨਾ।
ਹੈਂ ਮੇਰੀ ਗੱਲ, ਉਹ ਧੰਨਵਾਦ ਰੱਖ ਆਪਦੀ ਜੇਬ 'ਚ।
ਧੰਨਵਾਦ ਬਾਈ ਓਏ।
ਐ ਬੋਲਿਆ ਕਹਿੰਦਾ ਪਿਆਰ ਨਾਲ ਗੱਲ ਕਰੀਦੀ ਆਪਣੇ ਵੱਡੇ ਬਾਈ ਨਾਲ, ਚੰਗਾ। ਤੇ ਨਾਲੇ ਗੱਲ ਸੁਣ, ਉਹ ਯਾਰ ਆਪਣਾ ਛੋਟਾ ਬਾਈ ਕਿੱਥੇ ਹੁੰਦਾ?
ਉਹਦਾ ਕਾਲਜ ਜਾਂਦਾ ਬਾਈ।
ਲੈ ਕਾਲਜ ਜਾਂਦਾ, ਉਹਨੂੰ ਵੀ ਨਾਲ ਲੈ ਕੇ ਆਇਆ ਕਰ ਯਾਰ।
ਕਿਉਂ?
ਕਿਉਂਕਿ ਉਹ ਕੀ ਸੋਚੂ, ਮੇਰੇ ਵੱਡੇ ਭਰਾ ਆਪਸ ਚ ਪਤਾ ਨਹੀਂ ਕੀ ਕੁਸਰ ਮੁਸਰ ਕਰੀ ਜਾਂਦੇ ਆ। ਉਹ ਨਾਲੇ ਛੋਟੇ ਭਰਾ ਨੂੰ ਵੀ ਤਾਂ ਮੌਕਾ ਦੇਣਾ ਚਾਹੀਦਾ ਰੋੜਾ ਉੱਡਣ ਦਾ, ਠੀਕ ਹੈ ਨਾ? ਨਾਲ ਲੈ ਕੇ ਆਏਗਾ ਕਿ ਨਹੀਂ?
ਹਾਂ ਬਾਈ।
ਹੈ ਤੇ ਨਾਲੇ ਅੱਜ ਹੀ ਸ਼ਾਮ ਨੂੰ ਮੋਟਰ ਤੇ ਫੇਰ ਤੈਨੂੰ ਤੱਤੀ ਤੱਤੀ ਦਾਰੂ ਵੀ ਪਿਆਊ।
ਦਾਰੂ ਠੀਕ ਆ ਬਾਈ, ਚੰਗਾ।
ਲੈ ਵੇਖ ਵੇਖ ਕਿਵੇਂ ਖਾਈ ਜਾਂਦੇ ਭੈਂਦਰ ਜੇ ਨਾ ਹੋਵੇ ਤਾਂ। ਚੱਲ ਵਗ ਜਾ ਹੁਣ।
ਇੰਗੜਿਆ ਨਾ ਕਰ ਓਏ, ਪੈਸੇ ਗੂਗਲ ਪੇ ਕਰ ਦਾਂਗੇ ਤੇਰੇ।
ਪਤਾ ਨਹੀਂ ਕੀ ਹੋਇਆ ਰਹਿੰਦਾ ਇਹਨੂੰ।
ਲਾਲੀ ਓਏ, ਓ ਯਾਰ ਕਰਨੈਲ ਕਿਵੇਂ ਜਾਂਦਾ ਸੀ ਆਪਣੇ ਘਰ ਲੰਗੋ ਓਏ?
ਹਾਂ ਬਾਈ। ਬਾਈ, ਬਾਪੂ ਨੂੰ ਸਾਰਾ ਕੁਝ ਦੱਸ ਗਿਆ ਆਪਣੇ ਬਾਰੇ ਤੇ ਨਾਲੇ ਆਪਦੇ ਪੈਸੇ ਮੰਗਦਾ ਸੀ ਉਹ।
ਉਹ ਪੈਸਿਆਂ ਦੀ ਕਿਹੜੀ ਟੈਨਸ਼ਨ ਆ ਯਾਰ, ਤੂੰ ਭਾਊ ਨੂੰ ਫੋਨ ਲਾ। ਹੈਂ, ਬਥੇਰਾ ਮਾਲ ਵੇਚਿਆ ਉਹਦੇ ਲਈ, ਬਥੇਰਿਆਂ ਨੂੰ ਛੁਲਕਿਆ ਆਪਾਂ ਲਹਿਰਾਂ ਤੇ ਖੜ ਕੇ। ਹੈਂ, ਚੱਲ ਲਾ ਫੋਨ, ਵਾਧੂ ਪੈਸੇ ਦੇਊਗਾ।
ਹੈਲੋ ਬਾਈ, ਸਤਿ ਸ਼੍ਰੀ ਅਕਾਲ ਬਾਈ, ਲਾਲੀ ਬੋਲਦਾ ਸੀ ਬਾਈ। ਇੱਕ ਪਰੇਸ਼ਾਨੀ ਹੋ ਗਈ ਸੀ ਬਾਈ। ਨਹੀਂ ਨਹੀਂ, ਮਾਲ ਸਹੀ ਜਗ੍ਹਾ ਤੇ ਪਹੁੰਚਾਤਾ ਸੀ ਬਾਈ, ਸਹੀ ਟਾਈਮ ਤੇ ਪਹੁੰਚਾਤਾ ਸੀ ਬਾਈ। ਬਾਈ, ਥੋੜੇ ਪੈਸੇ ਚਾਹੀਦੇ ਸੀ ਬਾਈ, ਅਸੀਂ ਮੋੜ ਦਾਂਗੇ ਬਾਈ। ਯਾਰ, ਸਾਡੇ ਪਿੰਡ ਵਾਲਾ ਕਰਨੈਲ ਵੇਲੀ ਨਹੀਂ ਬਾਈ, ਉਹ ਸਾਡੀ ਜ਼ਮੀਨ ਨੱਪਣ ਨੂੰ ਫਿਰਦਾ ਬਾਈ। ਸਾਡੇ ਕੋਲ ਤਾਂ ਹੁਣ ਕੱਲੀ ਜ਼ਮੀਨ ਹੀ ਰਹਿ ਗਈ ਯਾਰ। ਬਾਈ, ਮੋੜ ਦਾਂਗੇ ਪੈਸੇ ਯਾਰ, ਦੇ ਦੇ ਪੈਸੇ ਯਾਰ। ਅਸੀਂ ਸਕੂਲ ਟਾਈਮ ਤੋਂ ਤੇਰੇ ਮਾਰੇ ਯਾਰ ਡਿਲੀਵਰੀਆਂ ਕਰਦੇ ਫਿਰਦੇ ਆ ਯਾਰ ਬਾਈ। ਬਾਈ, ਹੈਲੋ।
ਲਾਲੀ ਓਏ, ਕੀ ਕਹਿੰਦਾ?
ਕੱਟ ਗਿਆ ਫੋਨ। ਕੋਰਾ ਜਵਾਬ ਦੇ ਗਿਆ, ਦੂਜੇ ਦੇ ਮੋਢੇ ਤੇ ਰੱਖ ਕੇ ਚਲਾਉਣੀ ਜਾਣਦਾ ਤੂੰ ਵੀ। ਹੁਣ ਬਾਈ।
ਲਾਲੀ ਓਏ, ਉਹ ਜੇ ਇਹਨੇ ਪੈਸਿਆਂ ਨੂੰ ਜਵਾਬ ਦੇਤਾ, ਆਪਾਂ ਤਾਂ ਰੁੱਲ ਜਾਂਗੇ ਓਏ। ਆਪਣੀਆਂ ਤਾਂ ਜ਼ਮੀਨਾਂ ਖੁੱਸ ਜਾਣਗੀਆਂ, ਆਪਣੇ ਤਾਂ ਘਰ ਖੁੱਸ ਜਾਣਗੇ।
ਹੁਣ ਫਿਰ ਬਾਈ?
ਕਿਉਂ ਨਾ ਫਿਰ ਜਿਉਣ ਲਈ ਮਰਿਆ ਜਾਵੇ।
ਮਤਲਬ ਬਾਈ, ਮੈਂ ਸਮਝਿਆ ਨਹੀਂ ਕੁਛ।
ਉਹ ਮਤਲਬ ਦਿਆ ਲੱਗਦਿਆ, ਅੰਦਰੋਂ ਜਾ ਕੇ ਸੰਦ ਪੈੜਾ ਚੱਕ ਲਿਆ, ਇਹਨੂੰ ਦੰਨਿਆ ਧਨੇਸਰੀ, ਆਉਂਦੇ ਦਾ ਘੋਗਾ ਚਿੱਤ ਕਰ ਦਿੰਨੇ ਆ, ਨਾ ਰਹੂਗਾ ਬਾਂਸ ਨਾ ਵੱਜੂ ਬੰਸਰੀ। ਜਾ ਲਿਆ ਜਾ ਕੇ ਸੰਦ ਪੈੜਾ, ਦਿੰਨੇ ਨੂੰ ਰਜਿਸਟਰੀ ਕਰਾ ਕੇ ਅਸਟਾਮ ਬਣਾ ਕੇ ਦੇਵਾਂਗੇ।
ਲਿਆਉਣਾ ਬਾਈ।
ਜਦੋਂ ਸ਼ਿੰਦਰ ਨੂੰ ਇਸ ਗੱਲ ਦਾ ਪਤਾ ਲੱਗਾ ਤਾਂ ਉਹਨੇ ਸਾਨੂੰ ਰੋਕਣ ਦੀ ਕੋਸ਼ਿਸ਼ ਕੀਤੀ, ਪਰ ਅਸੀਂ ਉਹਨੂੰ ਅੰਦਰ ਤਾੜ ਕੇ ਜਿੰਦਾ ਲਾ ਦਿੱਤਾ ਤੇ ਉੱਧਰ ਕਰਨੈਲ ਦੇ ਵੀ ਆਉਣ ਦਾ ਵੇਲਾ ਹੋ ਗਿਆ। ਲਾਲੀ ਓਏ, ਓਏ ਲਾਲੀ,
ਹੂੰ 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 ਆ ਗਿਆ ਬਾਈ।
ਦਲੇਰੀ ਦੀ ਦਵਾਈ ਮੋਟਾ ਸੰਤਰਾ।
ਛੱਡਦੀ ਬਾਈ ਭੋਰਾ। ਕਿਉਂ
ਓ ਲਾਲੀ ਓਏ, ਇਹ ਗੱਲ ਦੀ ਸ਼ੁਰੂਆਤ ਮੈਂ ਕੀਤੀ ਸੀ ਤੇ ਇਹਦਾ ਅੰਤ ਤੂੰ ਕਰੇਗਾ ਓਏ।
ਕਰ ਦੂੰ ਬਾਈ,
ਕਰਨੈਲ ਤੇ ਪਹਿਲਾ ਵਾਰ ਤੂੰ ਕਰੇਗਾ।
ਕਰ ਦੂੰ ਬਾਈ।
ਮੈਂ ਗਲੀ ਧਿਆਨ ਰੱਖਦਾ, ਆਉਂਦੇ ਨੂੰ ਸੱਟ ਲਈ।
ਸਰ ਲਈ ਪਲੀਜ਼ ਬਹੁਤ ਜ਼ਬਰਦਸਤ ਕਲੈਪਿੰਗ ਕਰ ਦਿਓ। ਜਦੋਂ ਵੀ ਅਸੀਂ ਧਰਤੀ ਦੀ ਬਣਤਰ, ਹਿਊਮਨ ਇਵੋਲੂਸ਼ਨ ਬਾਰੇ ਪੜ੍ਹਦੇ ਹਾਂ, ਤਾਂ ਅਸੀਂ ਇਹੀ ਸੁਣਿਆ ਹੈ, ਪੜ੍ਹਿਆ ਹੈ ਕਿ 84 ਲੱਖ ਯੋਨੀਆਂ ਵਿੱਚੋਂ ਸਭ ਤੋਂ ਉੱਤਮ ਜਿਹੜੀ ਯੋਨੀ ਹੈ, ਉਹ ਮਨੁੱਖ ਦੀ ਹੈ। ਪਰ ਜਦੋਂ ਅਸੀਂ ਮਨੁੱਖ ਦੇ ਕਾਰੇ ਵੇਖਦੇ ਹਾਂ, ਤਾਂ ਮੈਨੂੰ ਲੱਗਦਾ ਜਿੰਨਾ ਨੁਕਸਾਨ ਕੁਦਰਤ ਨੂੰ ਅਸੀਂ ਪਹੁੰਚਾਇਆ ਹੈ, ਕਿਸੇ ਜੀਵ ਜੰਤੂ ਨੇ ਨਹੀਂ ਪਹੁੰਚਾਇਆ। ਉਹ ਜੇ ਕਿਸੇ ਦੂਸਰੇ ਨੂੰ ਮਾਰਦੇ ਹੈ ਤਾਂ ਸਿਰਫ ਆਪਣੇ ਸਰਵਾਈਵਲ ਲਈ, ਆਪਣੀ ਹੋਂਦ ਬਚਾਉਣ ਲਈ ਮਾਰਦੇ ਹੈ, ਪਰ ਅਸੀਂ ਆਪਣੇ ਸ਼ੌਂਕ ਲਈ, ਆਪਣੀ ਨੀਡ ਨਹੀਂ, ਆਪਣੀ ਗਰੀਡ ਲਈ ਬਹੁਤ ਖਿਲਵਾੜ ਕੀਤਾ ਹੈ ਕੁਦਰਤ ਨਾਲ। ਗੁਰੂ ਸਾਹਿਬਾਨਾਂ ਨੇ ਆਪਣੇ ਘਰ ਛੱਡ ਕੇ, ਉਸ ਸਮੇਂ ਵਹੀਕਲ ਨਹੀਂ ਸੀ ਹੁੰਦੇ, ਫੈਸਿਲਿਟੀਜ਼ ਨਹੀਂ ਸੀ ਹੁੰਦੀਆਂ, ਪੈਦਲ ਜਾ ਜਾ ਕੇ ਲੋਕਾਂ ਨੂੰ ਗਿਆਨ ਦਿੱਤਾ।
ਧਰਤੀ ਬਚਾਓ, ਹਵਾ ਬਚਾਓ, ਪਾਣੀ ਬਚਾਓ। ਅਸੀਂ ਸਾਰਾ ਜੜੋਂ ਵੱਢਤਾ, ਧਰਤੀ ਦੂਸ਼ਿਤ ਕਰਤੀ, ਪਾਣੀ ਦੂਸ਼ਿਤ ਕਰਤਾ। ਗਲੋਬਲ ਵਾਰਮਿੰਗ ਇੰਨੀ ਜ਼ਬਰਦਸਤ ਹੋ ਚੁੱਕੀ ਹੈ, ਪੇੜਾਂ ਦੀ ਕਟਾਈ ਹੋ ਚੁੱਕੀ ਹੈ, ਏਅਰ ਪੋਲਿਊਸ਼ਨ ਲੈਵਲ ਇੰਨਾ ਬੁਰਾ ਹੈ। ਸਾਡੀ ਤੁਸੀਂ ਰਿਸਰਚਸ ਦੇਖੋ, ਸਾਡੀ ਐਵਰੇਜ ਲਾਈਫ ਬਹੁਤ ਘਟ ਚੁੱਕੀ ਹੈ। ਮੈਂਟਲ ਹੈਲਥ ਇੱਕ ਬਹੁਤ ਵੱਡਾ ਇਸ਼ੂ ਹੈ, ਕਿਉਂਕਿ ਸਾਡਾ ਖਾਣ ਪੀਣ ਔਰ ਪੋਲਿਊਸ਼ਨ ਇੰਨਾ ਵੱਧ ਚੁੱਕਾ ਹੈ। ਭਗਤ ਸਿੰਘ ਹੋਣਾ ਨੇ ਜਿਨ੍ਹਾਂ ਲਈ ਕੁਰਬਾਨੀਆਂ ਦਿੱਤੀਆਂ, ਅੱਜ ਉੱਪਰ ਬੈਠ ਕੇ ਦੇਖਦੇ ਹੋਣਗੇ ਕਿ ਜਿਨ੍ਹਾਂ ਨੂੰ ਅਸੀਂ ਆਜ਼ਾਦ ਕਰਵਾਉਣਾ ਸੀ, ਉਹ ਪੀੜ੍ਹੀ ਨਸ਼ੇ 'ਚ ਲੱਗੀ ਹੋਈ ਹੈ, ਤਾਂ ਕਿੰਨਾ ਦੁੱਖ ਹੁੰਦਾ ਹੋਏਗਾ ਉਹਨਾਂ ਨੂੰ। ਜਦੋਂ ਅਸੀਂ ਇਸ ਧਰਤੀ ਤੇ ਜਨਮ ਲਿਆ ਔਰ ਅਸੀਂ ਇਸ ਧਰਤੀ ਦੀ ਹਵਾ, ਪਾਣੀ, ਮਿੱਟੀ, ਫਲ, ਫਰੂਟ ਖਾ ਕੇ ਵੱਡੇ ਹੁੰਨੇ ਆ, ਤਾਂ ਅਸੀਂ ਕਰਜ਼ਾਈ ਹੁੰਨੇ ਆ। ਅਸੀਂ ਇਸ ਕੁਦਰਤ ਨੂੰ ਉਹ ਕਰਜ਼ਾ ਮੋੜਨਾ ਹੁੰਦਾ ਹੈ ਚੰਗੇ ਕੀਤਿਆਂ ਦੇ ਨਾਲ। ਪਰ ਜਿਵੇਂ ਇਹਨਾਂ ਦੇ ਪਲੇ 'ਚ ਬੜੀ ਅੱਛੀ ਗੱਲ ਸੀ ਕਿ ਪੰਜਾਬ ਸਿੰਘ ਸਾਡਾ ਪਿਓ ਹੈ। ਨਸ਼ਾ ਤਾਂ ਚਲੋ ਵੱਡੀ ਗੱਲ ਹੋ ਗਈ, ਸਿਗਰਟ ਸ਼ਰਾਬ ਨੂੰ ਤਾਂ ਅਸੀਂ ਸਟੇਟਸ ਸਿੰਬਲ ਹੀ ਬਣਾਤਾ। ਅੱਜ ਪੰਜਾਬੀ ਨੱਚ ਹੀ ਨਹੀਂ ਸਕਦੇ ਸ਼ਰਾਬ ਤੋਂ ਬਿਨਾਂ, ਇਹ ਕਿਵੇਂ ਪੋਸੀਬਲ ਹੈ? ਤਾਂ ਅੱਜ ਇਹਨਾਂ ਨੇ ਬਿਨਾਂ ਕਿਸੇ ਸਵਾਰਥ ਤੋਂ, ਜਿਵੇਂ ਉਹਨਾਂ ਨੇ ਕਿਹਾ ਕਿ 4 ਵਜੇ ਉੱਠ ਕੇ ਉਹ ਟਰੈਵਲ ਕਰਕੇ ਆਏ ਹੈ, ਸਕ੍ਰਿਪਟ ਲਿਖੀ ਹੈ, ਸਾਰੀ ਤਿਆਰੀ ਕੀਤੀ ਹੈ, ਤੁਹਾਡੇ ਸਾਰਿਆਂ ਨੂੰ ਇੰਨਾ ਸੋਹਣਾ ਸੁਨੇਹਾ ਦਿੱਤਾ ਹੈ। ਤੇ ਅਗਰ ਆਪਾਂ ਸੁਧਰ ਗਏ, ਇੱਕ ਬੱਚਾ ਵੀ ਸੁਧਰ ਗਿਆ ਜਿਹਨੇ ਗਲਤ ਰਾਹ ਤੇ ਜਾਣਾ ਸੀ, ਤਾਂ ਮੈਨੂੰ ਲੱਗਦਾ ਕਿ ਸਾਰਿਆਂ ਦਾ ਜਿਹੜਾ ਐਫਰਟ ਹੈ ਉਹ ਸਫਲ ਹੋ ਜਾਂਦਾ ਹੈ। ਜੇਕਰ ਸਾਡੇ ਘਰੇ ਕੋਈ ਨਸ਼ਾ ਕਰਦਾ ਹੈ ਤਾਂ ਅਸੀਂ ਉਹਨੂੰ ਨਹੀਂ ਹਟਾ ਸਕਦੇ, ਅਸੀਂ ਛੋਟੇ ਹਾਂ, ਪਰ ਅਸੀਂ ਆਪਣੇ ਆਪ ਨੂੰ ਬਚਾ ਸਕਦੇ ਹਾਂ। ਇਹ ਸਭ ਤੋਂ ਵੱਡੀ ਗੱਲ ਹੈ। ਪਿੱਛਾ ਸੁਧਰ ਸਕਦਾ ਹੈ ਜਾਂ ਨਹੀਂ ਸੁਧਰ ਸਕਦਾ, ਪਰ ਅੱਗਾ ਹਮੇਸ਼ਾ ਸੁਧਰਨ ਦੇ ਅਸਾਰ ਹੁੰਦੇ ਹੈ, ਚਾਂਸਸ ਹੁੰਦੇ ਹੈ। Prevention is always better than cure. ਪਰ ਆਪਾਂ ਆਪਣੇ ਆਪ ਨੂੰ ਸੁਧਾਰ ਲਈਏ, ਇਹੀ ਮੇਰੇ ਖਿਆਲ 'ਚ ਸਮਾਜ ਨੂੰ ਤੇ ਆਪਣੇ ਆਪ ਨੂੰ ਆਪਣੀ ਸਭ ਤੋਂ ਵੱਡੀ ਦੇਣ ਹੈ। ਸੋ ਅੰਤ ਵਿੱਚ ਜ਼ਬਰਦਸਤ ਕਲੈਪਿੰਗ ਔਰ ਧੰਨਵਾਦ ਦੇ ਨਾਲ ਮੈਂ Sukhdev Ladhar ਤੇ ਟੀਮ ਦਾ thank you ਕਰਾਂਗੀ।
ਦੀ ਟੀਮ ਦੇ ਮੈਂਬਰਸ ਇੱਥੇ ਆਉਣ ਤੇ ਤੁਹਾਡਾ ਸਾਡੇ ਵੱਲੋਂ ਸਾਰਿਆਂ ਨੂੰ ਜੀ ਆਇਆਂ। ਜਿਹੜਾ ਤੁਸੀਂ ਬੱਚਿਆਂ ਨੂੰ ਇਹ ਦਿਖਾਇਆ ਯੁੱਧ ਨਸ਼ਿਆਂ ਵਿਰੁੱਧ, ਵਧੀਆ ਲੱਗਿਆ ਦੇਖਣ ਦੇ ਵਿੱਚ। ਜਿਵੇਂ ਤੁਸੀਂ ਦੱਸਿਆ ਵੀ ਇਹ ਛੋਟੀ ਏਜ ਦੇ ਵਿੱਚ ਬੱਚਿਆਂ ਨੂੰ ਪਤਾ ਨਹੀਂ ਹੁੰਦਾ, ਉਹ ਸਕੂਲੋਂ ਬਾਹਰ ਜਾਂਦੇ ਆ ਤਾਂ ਉਹਨਾਂ ਨੂੰ ਕੋਈ ਨਾ ਕੋਈ ਛੋਟੀ ਜਿਹੀ ਚੀਜ਼ ਦਾ ਲਾਲਚ ਦਿੱਤਾ ਜਾਂਦਾ ਵੀ ਇਹ ਚੀਜ਼, ਬੱਚਿਆਂ ਨੂੰ ਇਸ ਚੀਜ਼ ਦਾ ਪਤਾ ਨਹੀਂ ਹੁੰਦਾ, ਉਹਨਾਂ ਨੂੰ ਹੁੰਦਾ ਵੀ ਇਹ ਕੋਈ ਵਧੀਆ ਚੀਜ਼ ਹੈ, ਜਿਹਦੇ ਤੋਂ ਤੁਹਾਡੀ ਸ਼ੁਰੂਆਤ ਹੁੰਦੀ ਹੈ। ਤੁਸੀਂ ਉਹਨੂੰ ਦੇਖਦੇ ਵੀ ਇਹ ਵਧੀਆ ਚੀਜ਼ ਆ, ਉਹਦੇ ਤੋਂ ਤੁਹਾਡੇ ਅੰਦਰ ਨਸ਼ੇ ਪ੍ਰਤੀ ਕੋਈ ਨਾ ਕੋਈ ਚੇਤਨਾ ਪੈਦਾ ਹੁੰਦੀ ਹੈ, ਜਿੱਥੋਂ ਤੁਸੀਂ ਵੱਡੇ ਨਸ਼ਿਆਂ ਨੂੰ ਫਿਰ ਅੱਗੇ ਵੱਧਦੇ ਆ। ਤਾਂ ਸਾਨੂੰ ਇਹ ਵਧੀਆ ਲੱਗਿਆ ਬੱਚਿਆਂ ਨੂੰ ਜਿਹੜੀ ਤੁਸੀਂ ਸੇਧ ਦਿੱਤੀ ਹੈ ਨਸ਼ਿਆਂ ਵਿਰੁੱਧ। ਸਾਡੇ ਸਕੂਲਾਂ ਦੇ ਵਿੱਚ ਵੀ ਇਹ ਚੱਲ ਰਿਹਾ ਯੁੱਧ ਨਸ਼ਿਆਂ ਵਿਰੁੱਧ, ਸੋ ਉਹਦੇ ਨਾਲ ਰਿਲੇਟਡ ਚੀਜ਼ ਸਾਨੂੰ ਵਧੀਆ ਲੱਗੀ। ਸੋ ਇੱਕ ਵਾਰੀ ਫਿਰ ਤੁਹਾਡਾ ਇੱਥੇ ਧੰਨਵਾਦ।
ਬੱਚੋ, ਆਪਾਂ ਇਹਨਾਂ ਤੋਂ ਇੱਕ ਇੱਕ ਦੇਖਣਾ ਹੀ ਨਹੀਂ, ਆਪਾਂ ਇਹਨਾਂ ਦਾ ਇੱਕ ਜਿਹੜਾ ਇਹਦੇ ਤੋਂ ਇੱਕ ਸਿੱਖਿਆ ਲੈਣੀ ਹੈ। ਇਹਨਾਂ ਨੇ ਸਾਨੂੰ ਇੱਕ ਜਿਹੜੀ ਸਿੱਖਿਆ ਦਿੱਤੀ ਆ, ਉਸ ਨੂੰ ਅਸੀਂ ਪੱਲੇ ਦੇ ਵਿੱਚ ਬੰਨਣਾ, ਇਹਨੂੰ ਨਾਲ ਲੈਣਾ ਅਸੀਂ। ਤੁਹਾਡੀ ਟੀਮ ਦਾ ਬਹੁਤ ਸ਼ੁਕਰਗੁਜ਼ਾਰ ਆ। ਮੇਰੇ ਜਦੋਂ ਤੁਸੀਂ ਨਾਟਕ ਕਰ ਰਹੇ ਸੀ ਤਾਂ ਮੇਰੇ ਲੂੰ ਕੰਡੇ ਖੜੇ ਹੋ ਰਹੇ ਸੀਗੇ। ਮੈਂ ਨਾਲ ਨਾਲ ਵੀਡੀਓ ਬਣਾ ਰਹੀ ਸੀ ਤੁਹਾਡੀ, ਤੇ ਮੇਰੇ ਕੈਮਰਾ ਵੀ ਮੇਰੇ ਹੱਥੋਂ ਕਈ ਵਾਰੀ ਖੁੱਸ ਰਿਹਾ ਸੀਗਾ, ਕਿਉਂਕਿ ਉਹ ਘਰ ਜਿਹੜੇ ਇਸ ਨਸ਼ਿਆਂ ਦੇ ਵਿੱਚ ਡੁੱਬ ਚੁੱਕੇ ਨੇ, ਕਹਿੰਦੇ ਇਸ ਸੁਲਗਦੀ ਜਿਹੜੀ ਅੱਗ ਸੀ ਨਾ, ਉਹਦੇ ਵਿੱਚ ਜਲ ਚੁੱਕੇ ਜਿਹੜੇ ਘਰ ਨੇ, ਉਹਨਾਂ ਵੱਲ ਜਦੋਂ ਨਜ਼ਰ ਮਾਰਦੇ ਆ, ਬਹੁਤ ਸਾਰੇ ਲੱਖਾਂ ਘਰ ਨੇ ਜਿਹੜੇ ਇਸ ਅੱਗ ਦੇ ਵਿੱਚ ਮੱਚ ਚੁੱਕੇ ਆ। ਜਿਹੜੀ ਸਭ ਤੋਂ ਬਹੁਮੁੱਲੀ ਚੀਜ਼ ਉਸ ਪਰਮਾਤਮਾ ਨੇ ਸਾਨੂੰ ਦਿੱਤੀ ਆ, ਅੱਜ ਅਸੀਂ ਸਹੁੰ ਪਾਈ ਹੈ ਕਿ ਅਸੀਂ ਉਸ ਨੂੰ ਇੰਨੀ ਕੁ ਸੰਭਾਲ ਕੇ ਰੱਖਾਂਗੇ ਕਿ ਅਸੀਂ ਨੂੰ ਇਸ ਤਨ ਨੂੰ, ਇਸ ਸਰੀਰ ਨੂੰ ਕਦੇ ਵੀ ਇਸ ਚੀਜ਼ ਨੂੰ ਜਿਹੜਾ ਨਸ਼ਾ ਇਹਦਾ ਜਿਹੜਾ ਘੱਟਾ ਵਾ ਕਦੇ ਵੀ ਲੱਗਣ ਨਹੀਂ ਦੇਣਾਗਾ। ਇਹ ਅਸੀਂ ਅੱਜ ਇੱਕ ਸਹੁੰ ਪਾਉਣੀ ਆ। ਤੁਹਾਡੀ ਟੀਮ ਦਾ ਬਹੁਤ ਬਹੁਤ ਸ਼ੁਕਰ ਆ ਜੀ, ਸ਼ੁਕਰਾਨਾ, ਧੰਨਵਾਦ ਹੈ ਜਿਨ੍ਹਾਂ ਨੇ ਸਾਡੇ ਬੱਚਿਆਂ ਨੂੰ ਇਸ, ਕਿਉਂਕਿ ਸਾਡੇ ਬੱਚੇ ਆ ਜਿਹੜੇ ਸਾਡੇ ਤੋਂ ਅਸੀਂ ਦੱਸਦੇ ਤਾਂ ਰਹਿੰਦੇ ਹਾਂ, ਪਰ ਜਦੋਂ ਕੋਈ ਹੋਰ ਆ ਕੇ ਦੱਸਦਾ ਤਾਂ ਇਹ ਬੱਚੇ ਜ਼ਿਆਦਾ ਕੈਚ ਕਰਦੇ ਆ। ਸਾਰੇ ਇੱਕ ਵਾਰੀ ਫੇਰ ਇਸ ਰੰਗਮੰਚ ਦੀ ਟੀਮ ਦੇ ਲਈ ਜ਼ੋਰਦਾਰ ਤਾੜੀ। ਧੰਨਵਾਦ। ਅੱਗੇ ਤੋਂ ਵੀ ਤੁਸੀਂ ਹੋਰ ਬੱਚਿਆਂ ਦੇ ਲੈ ਕੇ ਆਓ।
Sukhdev Ladhar ਜੀ ਦੁਆਰਾ ਨਿਰਦੇਸ਼ਿਤ ਨਾਟਕ ਦੇਖਿਆ ਹੈ ਸੁਲਗਦੀ ਧਰਤੀ, ਔਰ ਉਹਦੇ ਵਿੱਚ ਇੱਕ ਇਹਨਾਂ ਨੇ ਬਹੁਤ ਹੀ ਸਾਰਥਕ ਸੁਨੇਹਾ ਜਿਹੜਾ ਹੈ ਸਾਨੂੰ ਦੇਣ ਦਾ ਯਤਨ ਕੀਤਾ ਵਾ। ਉਹਨਾਂ ਨੇ ਸਾਡੇ ਸਮਾਜ ਦੇ ਬਹੁਤ ਸਾਰੇ ਜਿਹੜੇ ਤੱਥ ਨੇ ਉਹ ਉਹਦੇ ਵਿੱਚ ਛੋਹੇ ਨੇ, ਚਾਹੇ ਉਹ ਨਸ਼ਿਆਂ ਨਾਲ ਸੰਬੰਧਿਤ ਆ, ਚਾਹੇ ਭਰੂਣ ਹੱਤਿਆ ਦੇ ਨਾਲ ਸੰਬੰਧਿਤ ਆ, ਚਾਹੇ ਕਿਸ ਤਰ੍ਹਾਂ ਜਿਹੜੀ ਸਾਡੀ ਅੱਜ ਦੀ ਨੌਜਵਾਨ ਪੀੜ੍ਹੀ ਆ ਉਹ ਵਰਗਲਾਈ ਜਾ ਰਹੀ ਆ, ਉਹਨਾਂ ਨੂੰ ਗਲਤ ਰਾਹਾਂ 'ਤੇ ਤੋਰਿਆ ਜਾ ਰਿਹਾ ਵਾ। ਸੋ ਉਹ ਵੀ ਬਹੁਤ ਸਾਰੇ ਸ਼ਬਦ ਜਿਹੜੇ ਹੈਗੇ ਨੇ ਉਹਨਾਂ ਨੇ ਸਾਡੇ ਨਾਲ ਸਾਂਝੇ ਕੀਤੇ ਨੇ। ਸੋ ਇਹਨਾਂ ਦੀ ਐਕਟਿੰਗ ਬੜੀ ਬਾਕਮਾਲ ਸੀ ਔਰ ਇਹਨਾਂ ਨੇ ਬਹੁਤ ਹੀ ਸਾਰਥਕ ਸ਼ਬਦਾਂ ਦੇ ਵਿੱਚ ਜਿਹੜਾ ਹੈਗਾ ਆਪਣਾ ਸੁਨੇਹਾ ਦਿੱਤਾ ਵਾ। ਔਰ ਇਸ ਨਾਟਕ ਦੇ ਖਤਮ ਹੋਣ 'ਤੇ ਜਿਹੜੀਆਂ ਤਾੜੀਆਂ ਵੱਜੀਆਂ ਨੇ, ਉਹਨਾਂ ਨੇ ਇਹਨਾਂ ਦੀ ਅਦਾਕਾਰੀ ਜਾਂ ਉਹਦਾ ਜਿਹੜਾ ਪ੍ਰਭਾਵ ਆ ਉਹ ਆਪਣੇ ਆਪ ਬਖੂਬੀ ਬਿਆਨ ਕਰਤਾ ਵਾ। ਸੋ ਇਸ ਟੀਮ ਨੂੰ ਇੱਥੇ ਆਉਣ 'ਤੇ ਮੈਂ ਇਹਨਾਂ ਦਾ ਧੰਨਵਾਦ ਕਰਦਾ ਹਾਂ ਕਿ ਇਹਨਾਂ ਨੇ ਆਪਣੇ ਸਮੇਂ ਦੇ ਵਿੱਚੋਂ ਸਮਾਂ ਕੱਢ ਕੇ ਸਾਡੇ ਦਰਮਿਆਨ ਪਹੁੰਚੇ ਨੇ ਔਰ ਸਾਡੇ ਬੱਚਿਆਂ ਨੂੰ ਇੱਕ ਮਿਆਰੀ ਮਟੀਰੀਅਲ ਦੇ ਨਾਲ, ਮਿਆਰੀ ਕੰਟੈਂਟ ਦੇ ਨਾਲ ਜਿਹੜਾ ਹੈਗਾ ਵਾ ਇੱਕ ਬਹੁਤ ਹੀ ਵੱਡਾ ਸੁਨੇਹਾ ਦਿੱਤਾ ਵਾ। ਸੋ ਇਹਨਾਂ ਦਾ ਬਹੁਤ ਬਹੁਤ ਧੰਨਵਾਦ। ਅਸੀਂ ਆਸ ਕਰਦੇ ਹਾਂ ਕਿ ਇਹ ਜਿਹੜਾ ਵੀ ਆਪਣੇ ਮਨ ਦੇ ਵਿੱਚ ਇੱਕ ਪ੍ਰਣ ਲੈ ਕੇ ਚੱਲੇ ਨੇ, ਇਹ ਸਮਾਜ ਨੂੰ ਸੁਧਾਰਨ ਦੇ ਲਈ ਕੋਈ ਸੁਨੇਹਾ ਲੈ ਕੇ ਚੱਲੇ ਨੇ, ਉਹਦੇ ਵਿੱਚ ਇਹ ਕਾਮਯਾਬ ਹੋਣ ਔਰ ਸਾਡਾ ਪੰਜਾਬ ਸਿੰਘ ਜਿਹਨੂੰ ਇਹਨਾਂ ਨੇ ਬਚਾਉਣ ਦਾ ਯਤਨ ਕੀਤਾ ਵਾ, ਉਹ ਇਸੇ ਤਰ੍ਹਾਂ ਹੀ ਹੱਸਦਾ ਵਸਦਾ ਰਹੇ, ਖਿੜਿਆ ਰਹੇ ਔਰ ਅਸੀਂ ਆਉਣ ਵਾਲੇ ਕੱਲ੍ਹ ਦੇ ਵਿੱਚ ਵੀ ਜਿਹੜਾ ਹੈਗਾ ਵਾ ਭਵਿੱਖ ਦੇ ਵਿੱਚ ਵੀ ਇਸ ਪੰਜਾਬ ਸਿੰਘ ਨੂੰ ਹੋਰ ਬੁਲੰਦੀਆਂ 'ਤੇ ਲਿਜਾ ਸਕੀਏ। ਸੋ।
ਕਰੈਕਟਰ ਦੇ ਰੂਪ ਵਿੱਚ ਬਹੁਤ ਸੋਹਣਾ ਮੈਸੇਜ ਦਿੱਤਾ। ਜਿਹੜਾ ਅਸੀਂ ਇੱਕ ਨਸ਼ਾ, ਇੱਕ ਸਿੰਪਲ ਜਿਹਾ ਸ਼ਬਦ ਆ, ਇਹਨੂੰ ਕਈ ਵਾਰੀ ਹਲਕੇ 'ਚ ਲੈ ਲੈਂਦੇ ਹਾਂ, ਪਰ ਜਦੋਂ ਅਸੀਂ ਇਹਦੀਆਂ ਇਸ ਲਾਹਨਤ ਬਾਰੇ ਵਿੱਚ ਵਿਚਰ ਕੇ ਲੋਕਾਂ ਦੇ ਸਮਾਜ ਦੇ ਵਿੱਚ ਜਿਹੜੇ ਕਰਦੇ ਨੇ ਨਸ਼ਾ, ਉਹਨਾਂ ਨੂੰ ਮਿਲਦੇ ਹਾਂ, ਸਮਾਜ ਦੇ ਵਿੱਚ ਇਹਨਾਂ ਲੋਕਾਂ ਦੇ ਵਿੱਚ ਵੜਦੇ ਹਾਂ, ਤਾਂ ਸਾਨੂੰ ਇਹਦੀਆਂ ਇੰਨੀ ਕੁ ਬੁਰਾਈ ਬਾਰੇ ਪਤਾ ਲੱਗਦਾ ਕਿ ਇਹ ਲੋਕ ਸਿਰਫ ਆਪਣੇ ਬਾਰੇ ਹੀ ਸੋਚਣ ਲੱਗ ਜਾਂਦੇ ਆ ਤੇ ਉਹਨਾਂ ਲੋਕਾਂ ਲਈ ਫਿਰ ਆਪਣਾ ਪਰਿਵਾਰ, ਆਪਣਾ ਸਮਾਜ, ਆਪਣੇ ਬੱਚੇ ਕੁਛ ਨਹੀਂ ਰਹਿ ਜਾਂਦੇ ਤੇ ਸਿਰਫ ਤੇ ਸਿਰਫ ਉਹਨਾਂ ਨੂੰ ਆਪਣਾ ਨਸ਼ਾ ਹੀ ਰਹਿ ਜਾਂਦਾ। ਉਹਨਾਂ ਰੋਜ਼ ਆਉਂਦੇ ਆ, ਇੱਥੇ ਪਈਆਂ ਹੁੰਦੀਆਂ ਸ਼ੀਸ਼ੀਆਂ ਬਹੁਤ ਹੈ ਨਾ, ਤਾਂ ਕਰਕੇ ਇਹਨਾਂ ਤੋਂ ਵੀ ਬਚੋ। ਤੇ ਆਓ ਅਸੀਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰੀਏ ਕਿ ਇਹਨਾਂ ਨੇ ਸਾਨੂੰ ਬਹੁਤ ਥੋੜ੍ਹੇ ਸਮੇਂ ਦੇ ਵਿੱਚ ਪ੍ਰਭਾਵਸ਼ਾਲੀ ਮੈਸੇਜ ਦਿੱਤਾ। ਸੋ ਜੈ ਹੋ ਰੰਗਮੰਚ ਵਾਲੇ ਸਾਥੀਆਂ ਦਾ ਬਹੁਤ ਬਹੁਤ ਧੰਨਵਾਦ। ਇਹ ਦੇਖੋ, ਤੁਹਾਨੂੰ ਆਪਣੇ ਬਾਰੇ ਦੱਸਿਆ ਇਹਨਾਂ ਨੇ, ਇਹ ਵੀ ਪੜ੍ਹੇ ਲਿਖੇ ਨੇ, ਇਹ ਐਂ ਨਹੀਂ ਵੀ ਤੁਰੇ ਫਿਰਦੇ ਆ, ਹੈ ਨਾ, ਇਹ ਪੜ੍ਹੇ ਲਿਖੇ ਨੇ ਤੇ ਆਪੋ ਆਪਣੇ ਪ੍ਰੋਫੈਸ਼ਨਲ ਕੰਮ ਵੀ ਕਰਦੇ ਨੇ ਤੇ ਸਮਾਜ ਨੂੰ ਸੁਧਾਰਨ ਦੇ ਵਿੱਚ ਆਪਣਾ ਸਹਿਯੋਗ ਵੀ ਦਿੰਦੇ ਨੇ। ਸੋ ਜੈ ਹੋ ਰੰਗਮੰਚ ਦੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ।